ਪ੍ਰੈਗਨੈਂਸੀ 'ਚ ਪੰਜੀਰੀ ਬਣਾਉਣ ਖਾਣ ਦੀ ਭੈਣੋ ਬਿਲਕੁਲ ਘੋਲ ਨਾ ਕਰਿਓ, ਖਾਸ ਕਰ ਜੇ ਤੁਸੀਂ ਵਿਦੇਸ਼ 'ਚ ਕੱਲੀਆਂ ਹੋ। ਵੱਡੀ ਕੜਾਹੀ ਭਾਂਡਾ ਨਹੀਂ ਹੈਗਾ ਤਾਂ ਵੀ ਕੋਈ ਚੱਕਰ ਨਹੀਂ, ਮੈਂ ਸੌਖੇ ਤਰੀਕੇ ਨਾਲ ਦੱਸੂੰਗੀ। ਜ਼ਿਆਦਾ ਥੱਕਣਾ ਨਹੀਂ ਚਾਹੁੰਦੀਆਂ ਤਾਂ ਆਟਾ ਤੁਸੀਂ ਇੱਕ ਦਿਨ ਪਹਿਲਾਂ ਕੱਲਾ ਭੁੰਨ ਕੇ ਰੱਖ ਲਿਓ ਬਿਨਾਂ ਘਿਓ ਤੋਂ, ਕਿਉਂਕਿ ਜਦੋਂ ਘਿਓ 'ਚ ਆਟਾ ਭੁੰਨਣਾ ਬਹੁਤ ਜ਼ੋਰ ਲੱਗਦਾ। ਕਮਰਕਸ, ਮਖਾਣੇ ਤੇ ਚਾਰ ਗੂੰਦ ਆਪਾਂ ਜਿਹੜੇ ਇਹ ਭੁੰਨ ਕੇ ਪਾਉਣੇ ਨੇ, ਇਹਨੂੰ ਠੰਡਾ ਕਰਕੇ ਫੇਰ ਆ ਜਿਹੜਾ ਤੁਸੀਂ ਪੀਹ ਲਿਓ। ਤੇ ਬਾਕੀ ਸਾਰੇ ਮੇਵੇ ਤੇ ਜਿਹੜਾ ਹੋਰ ਸਮਾਨ ਹੈ ਉਹ ਆਪਾਂ ਸਿੱਧਾ ਪੀਹ ਕੇ ਇੱਕ ਭਾਂਡੇ 'ਚ ਜਿਹੜਾ ਇਕੱਠਾ ਕਰ ਲੈਣਾ। ਦਾਖਾਂ ਤੇ ਖੰਡ ਪਹਿਲਾਂ ਹੀ ਇੱਕ ਪਾਸੇ ਰੱਖ ਦਿਓ, ਉਹ ਆਪਾਂ ਸਭ ਤੋਂ ਐਂਡ ਤੇ ਪਾਉਣੀਆਂ ਨੇ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਪੰਜੀਰੀ ਸਵਾਦ ਲੱਗੇ ਤਾਂ ਤੁਸੀਂ ਆਪਣੇ ਹਿਸਾਬ ਦੀਆਂ ਆਪਦੀ ਪਸੰਦ ਦੀਆਂ ਚੀਜ਼ਾਂ ਪਾਇਓ, ਹਨਾ, ਵੀ ਜੇ ਤੁਹਾਨੂੰ ਘਿਓ ਘੱਟ ਪਸੰਦ ਆ ਤਾਂ ਘੱਟ ਪਾ ਲਿਓ, ਵੱਧ ਪਸੰਦ ਆ ਤਾਂ ਵੱਧ ਪਾ ਲਿਓ। ਮੈਨੂੰ ਗਿੱਲੀ ਪੰਜੀਰੀ ਪਸੰਦ ਆ ਤਾਂ ਮੈਂ ਘਿਓ ਬਹੁਤ ਜ਼ਿਆਦਾ ਪਾਉਣੀ ਆ। ਪਹਿਲਾਂ ਭੁੰਨਿਆ ਹੋਇਆ ਆਟਾ ਜਿਹੜਾ ਉਹ ਪਾ ਲੈਣਾ। ਜਦੋਂ ਆਟਾ ਰਲ ਗਿਆ ਤਾਂ ਨਾਲ ਹੀ ਸਾਰੇ ਮੇਵੇ ਆ ਜਿਹੜਾ ਆਪਾਂ ਇੱਕ ਪਾਸੇ ਤਿਆਰ ਕਰੇ ਹੋਏ ਉਹ ਵਿੱਚ ਪਾ ਦੇਣੇ ਆ। ਰਲਾਉਣ ਦਾ ਕੰਮ ਥੋੜਾ ਜਿਹਾ ਔਖਾ, ਤਾਂ ਇਹਦੇ 'ਚ ਆਪਦੇ ਹਸਬੈਂਡ ਦੀ ਹੈਲਪ ਲੈ ਲਿਓ। ਤੇ ਮੁੜ ਕੇ ਆ ਜਿਹੜਾ ਜਦੋਂ ਇਹ ਸਾਰਾ ਕੁਝ ਰਲ ਗਿਆ, ਅੱਗ ਤੋਂ ਆਪਾਂ ਉਤਾਰ ਲੈਣਾ ਹੈਗਾ। ਸੇਕ ਤੋਂ ਜਦੋਂ ਉਤਰ ਗਿਆ ਫੇਰ ਆ ਜਿਹੜਾ ਖੰਡ ਤੇ ਦਾਖਾਂ ਪਾਇਓ। ਜੇ ਪਹਿਲਾਂ ਦਾਖਾਂ ਪਾ ਲੀਆਂ ਤਾਂ ਬਹੁਤ ਕਰੜੀਆਂ ਹੋ ਜਾਣੀਆਂ ਨੇ ਉਹ। ਵਧੀਆ ਦੇਸੀ ਖੁਰਾਕ ਆ ਤੇ ਬ੍ਰੈਸਟ ਫੀਡਿੰਗ ਤੇ ਬੈਕ ਪੇਨ ਲਈ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਇਹ।